ਪਿਆਰੇ ਬੱਚਿਓ, ਗਣਿਤ ਵਿਸ਼ੇ ਨਾਲ ਸੰਬੰਧਿਤ ਇੱਕ ਸਵਾਲ। ਇੱਕ ਵਰਗਾਕਾਰ ਪਾਰਕ ਦੀ ਭੁਜਾ ਪੰਜਾਹ ਮੀਟਰ ਹੈ। ਇਸ ਦੇ ਅੰਦਰ ਚਾਰੋਂ ਪਾਸੇ ਢਾਈ ਮੀਟਰ ਯਾਨੀ ਕਿ ਦੋ ਪੁਆਇੰਟ ਪੰਜ ਮੀਟਰ ਚੌੜਾ ਰਸਤਾ ਹੈ। ਇਸ ਰਸਤੇ ਨੂੰ ਪੱਧਰਾ ਕਰਾਉਣ ਤੇ ਦਸ ਰੁਪਏ ਪ੍ਰਤੀ ਵਰਗ ਮੀਟਰ ਦੀ ਦਰ ਨਾਲ ਕਿੰਨਾ ਖਰਚ ਆਵੇਗਾ? ਹੁਣ ਅਸੀਂ ਦੇਖਦੇ ਹਾਂ ਲਿਖਿਆ ਕੀ ਹੈ, ਵਰਗਾਕਾਰ, ਵਰਗ ਦੇ ਆਕਾਰ। ਵਰਗਾਕਾਰ ਕੀ ਹੁੰਦਾ? ਉਹਦੀ ਭੁਜਾ ਇੱਕ ਦਿੱਤੀ ਹੈ, ਕਿੰਨੇ ਮੀਟਰ ਦਿੱਤੀ ਹੈ? ਪੰਜਾਹ ਮੀਟਰ। ਵਰਗਾਕਾਰ ਉਦੋਂ ਹੁੰਦਾ ਹੈ ਜਦੋਂ ਉਹਦੀਆਂ ਸਾਰੀਆਂ ਭੁਜਾਵਾਂ ਇੱਕ ਸਮਾਨ ਹੋਣ, ਯਾਨੀ ਕਿ ਜੇ ਇਹ ਹੈ ਪੰਜਾਹ ਤੇ ਸਾਰੀਆਂ ਭੁਜਾਵਾਂ ਹੀ ਪੰਜਾਹ ਪੰਜਾਹ ਮੀਟਰ ਦੀਆਂ ਹਨ। ਵਰਗ ਦੀ ਕਿੰਨੀਆਂ ਭੁਜਾਵਾਂ ਨੇ? ਚਾਰੋਂ ਦੇ ਚਾਰੇ, ਤਾਂ ਹੀ ਵਰਗ ਹੋਏਗਾ ਜੇਕਰ ਉਹਦੀਆਂ ਭੁਜਾਵਾਂ ਇੱਕ ਸਮਾਨ ਹੋਣਗੀਆਂ। ਹੁਣ ਉਹਦੇ ਅੰਦਰ ਕੀ ਹੈ? ਆ ਦੋ ਪੁਆਇੰਟ ਪੰਜ ਮੀਟਰ, ਇਸ ਤਸਵੀਰ ਤੇ ਤੁਸੀਂ ਦੇਖ ਰਹੇ ਹੋ, ਇਹ ਕੀ ਹੈ? ਇੱਕ ਰਸਤਾ ਹੈ। ਇਹ ਰਸਤਾ ਹੈ। ਹੁਣ ਇਸ ਰਸਤੇ ਨੂੰ ਅਸੀਂ ਪੱਧਰਾ ਕਰਨਾ ਹੈ। ਪੱਧਰਾ ਕਰਨ ਤੇ ਦਸ ਰੁਪਏ ਪ੍ਰਤੀ ਵਰਗ ਮੀਟਰ ਖਰਚ ਆਉਂਦਾ ਹੈ। ਇਹਦੇ ਤੇ ਕੁੱਲ ਕਿੰਨਾ ਖਰਚ ਆਊਗਾ? ਹੁਣ ਅਸੀਂ ਇਹਦੇ ਵਾਸਤੇ ਕੀ ਕਰਾਂਗੇ? ਸਭ ਤੋਂ ਪਹਿਲਾਂ ਅਸੀਂ ਵਰਗ ਦਾ ਖੇਤਰਫਲ ਕੱਢਾਂਗੇ। ਵਰਗ ਦਾ ਖੇਤਰਫਲ ਕਿਵੇਂ ਨਿਕਲਦਾ ਹੈ? ਵਰਗ ਦਾ ਖੇਤਰਫਲ ਵੀ ਉਹਨੇ ਕਿੰਨੀ ਥਾਂ ਵਿੱਚ ਘੇਰੀ ਹੋਈ ਹੈ, ਤਾਂ ਕੀ ਹੋਏਗਾ? ਭੁਜਾ ਗੁਣਾ ਭੁਜਾ। ਠੀਕ ਹੈ ਜੀ। ਹੁਣ ਦੇਖੋ ਭੁਜਾ ਕਿੰਨੀ ਹੈ? ਪੰਜਾਹ ਮੀਟਰ ਗੁਣਾ ਪੰਜਾਹ ਮੀਟਰ। ਉੱਤਰ ਕੀ ਹੈ? ਪੰਜਾਹ ਨੂੰ ਪੰਜਾਹ ਨਾਲ ਕੀਤਾ ਤਾਂ ਪੱਚੀ ਸੌ ਵਰਗ ਮੀਟਰ। ਇਹ ਆ ਗਿਆ ਇਹਦਾ ਖੇਤਰਫਲ। ਹੁਣ ਦੇਖੋ, ਧਿਆਨ ਦੇਣਾ ਸਾਰਿਆਂ ਨੇ, ਢਾਈ ਮੀਟਰ ਤਾਂ ਹੈ, ਢਾਈ ਮੀਟਰ ਇਹ ਹੈ, ਕਿੰਨਾ ਹੋ ਗਿਆ? ਢਾਈ ਤੇ ਢਾਈ ਪੰਜ। ਇੱਧਰ ਵੀ ਦੇਖੋ, ਢਾਈ ਇਹ ਹੈ, ਢਾਈ ਇਹ ਹੈ, ਇਧਰਲੀ ਸਾਈਡ ਤੇ ਪੰਜ ਹੈ। ਇਹਦਾ ਮਤਲਬ ਫਿਰ ਜਿਹੜਾ ਅੰਦਰਲਾ ਹੈ, ਹੁਣ ਅਸੀਂ ਇਹਦਾ ਖੇਤਰਫਲ ਕੱਢਾਂਗੇ। ਹੁਣ ਜੇ ਇਸ ਨੂੰ ਪੰਜਾਹ ਦੇ ਵਿੱਚੋਂ ਅਸੀਂ ਢਾਈ ਤੇ ਢਾਈ ਪੰਜ ਕੱਢ ਦਿੱਤਾ, ਬਾਕੀ ਕਿੰਨਾ ਰਹਿ ਗਿਆ? ਪੰਤਾਲੀ ਮੀਟਰ। ਹੁਣ ਇਹ ਵੀ ਵਰਗ ਹੈ ਨਾ, ਅੰਦਰਲਾ ਹੀ ਵਰਗ ਹੈ, ਤੇ ਸੇਮ ਇਹੀ ਪ੍ਰੋਸੈਸ ਇੱਥੇ ਲੱਗੂਗਾ। ਹੁਣ ਅੱਗੇ ਗੱਲ ਕਰਦੇ ਹਾਂ ਅੰਦਰਲੇ ਜਿਹੜੇ ਵਰਗ ਦੀ। ਅੰਦਰਲਾ ਵਰਗ ਕਿਹੜਾ ਹੈ? ਅੰਦਰਲਾ ਵਰਗ, ਇਹਦਾ ਖੇਤਰਫਲ, ਖੇਤਰਫਲ ਕਿੰਨਾ ਬਣੇਗਾ? ਪੰਤਾਲੀ ਮੀਟਰ ਭੁਜਾ ਹੋ ਗਈ, ਤੇ ਇਹਦੀ ਇੱਕ ਭੁਜਾ ਪੰਤਾਲੀ ਤੇ ਬਾਕੀ ਕਿੰਨੀਆਂ ਹੋਣਗੀਆਂ? ਪੰਤਾਲੀ ਪੰਤਾਲੀ ਗੁਣਾ ਪੰਤਾਲੀ ਮੀਟਰ।
ਤੇ ਇਹ ਕਿੰਨਾ ਆ ਗਿਆ? ਪੰਤਾਲੀ ਨੂੰ ਪੰਤਾਲੀ ਨਾਲ ਗੁਣਾ ਕੀਤਾ ਤਾਂ ਸਾਡੇ ਕੋਲ ਆ ਗਿਆ ਦੋ ਹਜ਼ਾਰ ਪੱਚੀ, ਦੋ ਹਜ਼ਾਰ ਪੱਚੀ ਵਰਗ ਮੀਟਰ। ਠੀਕ ਹੈ ਜੀ, ਇੱਥੋਂ ਤੱਕ ਹੋ ਗਿਆ। ਹੁਣ ਅੱਗੇ ਕੀ ਕਰਦੇ ਹਾਂ ਅਸੀਂ? ਪਹਿਲਾਂ ਜਿਹੜਾ ਇਹਦਾ ਵਰਗ ਦਾ ਖੇਤਰਫਲ ਕੱਢਿਆ ਸੀ, ਉਹ ਕਿੰਨਾ ਸੀ? ਪੱਚੀ ਸੌ, ਪੱਚੀ ਸੌ ਵਰਗ ਮੀਟਰ। ਹੁਣ ਜਿਹੜਾ ਅੰਦਰਲੇ ਦਾ ਕੱਢਿਆ ਤੇ ਉਹ ਕਿੰਨਾ ਹੈ? ਦੋ ਹਜ਼ਾਰ ਪੱਚੀ ਵਰਗ ਮੀਟਰ। ਇਹਨੂੰ ਅਸੀਂ ਕੀਤਾ ਘਟਾਓ, ਘਟਾਓ ਕੀਤਾ ਤਾਂ ਸਾਡੇ ਕੋਲ ਕੀ ਆ ਜਾਏਗਾ? ਇਸ ਰਸਤੇ ਦਾ ਖੇਤਰਫਲ ਆ ਜਾਊਗਾ, ਰਸਤੇ ਨੇ ਕਿੰਨੀ ਥਾਂ ਘੇਰੀ ਹੋਈ ਹੈ ਜਿਹੜਾ ਅਸੀਂ ਪੱਧਰ ਕਰਨਾ ਹੈ। ਤਾਂ ਸਾਡੇ ਕੋਲ ਆ ਗਿਆ ਪੰਜ, ਨੌ ਚੋਂ ਦੋ ਗਏ ਸੱਤ, ਇੱਥੇ ਰਹਿ ਗਏ ਚਾਰ ਤੇ ਚਾਰ, ਚਾਰ ਸੌ ਪਝੱਤਰ ਵਰਗ ਮੀਟਰ। ਇਹ ਆਪਣਾ ਉੱਤਰ ਆ ਗਿਆ। ਪਰ ਅੱਗੇ ਕੀ ਪੁੱਛਿਆ ਗਿਆ? ਦਸ ਰੁਪਏ ਪ੍ਰਤੀ ਵਰਗ ਮੀਟਰ। ਹੁਣ ਕਿੰਨੇ ਵਰਗ ਮੀਟਰ ਆ ਗਿਆ ਆਪਣੇ ਕੋਲ? ਚਾਰ ਸੌ ਪਝੱਤਰ। ਹੁਣ ਇੱਕ ਵਰਗ ਮੀਟਰ ਦਾ ਖਰਚਾ ਕੀ ਹੈ? ਦਾ ਖਰਚ ਬਰਾਬਰ ਦਸ ਰੁਪਏ। ਹੁਣ ਚਾਰ ਸੌ ਪਝੱਤਰ ਵਰਗ ਮੀਟਰ ਦਾ ਖਰਚ ਕੀ ਆਏਗਾ? ਦਾ ਖਰਚ ਬਰਾਬਰ ਚਾਰ ਸੌ ਪਝੱਤਰ, ਚਾਰ ਸੌ ਪਝੱਤਰ ਗੁਣਾ ਦਸ ਰੁਪਏ, ਤਾਂ ਉੱਤਰ ਕੀ ਹੋ ਗਿਆ? ਚਾਰ ਹਜ਼ਾਰ ਸੱਤ ਸੌ ਪੰਜਾਹ ਰੁਪਏ ਖਰਚ ਆਵੇਗਾ। ਇਹ ਆਪਣਾ ਕੀ ਹੈ? ਉੱਤਰ। ਲਓ ਜੀ, ਇਹ ਸੀਗਾ ਆਪਣੇ ਦੋ ਖੇਤਰਫਲ ਨਿਕਾਲੇ, ਦੋ ਦੀ ਥਾਂ ਤੇ ਤਿੰਨ ਹੀ ਕੱਢੇ ਆਪਾਂ। ਕਿਵੇਂ ਕੱਢੇ? ਪਹਿਲਾਂ ਇੱਕ ਵਰਗ ਦਾ, ਫਿਰ ਦੂਜੇ ਵਰਗ ਦਾ। ਜਦੋਂ ਦੋਵਾਂ ਨੂੰ ਆਪਸ ਵਿੱਚ ਘਟਾਇਆ ਤੇ ਆਪਣੇ ਕੋਲ ਰਸਤੇ ਦਾ ਖੇਤਰਫਲ ਆ ਗਿਆ। ਤੇ ਉਸ ਰਸਤੇ ਨੂੰ ਪੱਧਰਾ ਕਰਨਾ ਹੈ, ਜਿਹਦਾ ਖਰਚ ਦਸ ਰੁਪਏ ਪ੍ਰਤੀ ਵਰਗ ਮੀਟਰ ਹੈ, ਉਹਨੂੰ ਅਸੀਂ ਉਸ ਕੱਢੇ ਹੋਏ ਰਸਤੇ ਦੇ ਖੇਤਰਫਲ ਨਾਲ ਅਸੀਂ ਗੁਣਾ ਕਰ ਦਿੱਤਾ ਤਾਂ ਸਾਡੇ ਕੋਲ ਉਹਦਾ ਉੱਤਰ ਆ ਗਿਆ ਚਾਰ ਹਜ਼ਾਰ ਸੱਤ ਸੌ ਪੰਜਾਹ ਰੁਪਏ।